ਅੰਮ੍ਰਿਤਸਰ ਦੇ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਲੱਖਾਂ ਦੀ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਜਿਸ ਤਰੀਕੇ ਨਾਲ ਇਹ ਵਾਰਦਾਤ ਹੋਈ ਹੈ, ਉਸਨੇ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਨੇ ਕਿ ਜਿੱਥੇ ਕਿ ਸ਼ਹਿਰ ਦੇ ਵਿੱਚ ਕੜੇ ਸੁਰੱਖਿਆ ਹੋਣ ਦੇ ਦਾਅਵੇ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਉਹ ਲੋਕ ਜਿਹੜੇ ਕਿ ਰਾਤ ਨੂੰ ਆਪਣੇ ਘਰਾਂ 'ਚ ਚਲੇ ਜਾਂਦੇ ਨੇ ਤੇ ਉਹਨਾਂ ਦੀ ਦੁਕਾਨ ਦੀ ਸੁਰੱਖਿਆ ਕਿਸ ਤਰੀਕੇ ਦੀ ਹੈ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇਸ ਵੇਲੇ ਜੋ ਇਸ ਦੁਕਾਨ ਦੇ ਅੰਦਰ ਖੜੇ ਹਾਂ, ਚੋਰੀ ਹੋਈ ਹੈ। ਤਾਂ ਇਹ ਸੰਨ ਲਾ ਕੇ ਜਿਹੜਾ ਹੈ, ਦੀਵਾਰ ਤੋੜ ਕੇ ਜਿਹੜਾ ਹੈ ਬੀਤੀ ਰਾਤ ਅ, ਚੋਰ ਜਿਹੜੇ ਅੰਦਰ ਆਏ। ਔਰ ਸਭ ਤੋਂ ਵੱਡੀ ਗੱਲ ਹੈ, ਤੁਸੀਂ ਦੇਖੋ ਜਿੰਨਾ ਕੁ ਇਸ ਛੇਕ ਜਿਹੜਾ ਬਣਿਆ ਹੈ, ਇਸ ਦੇ ਵਿੱਚੋਂ ਹੀ ਕੋਈ ਸ਼ਖਸ ਅੰਦਰ ਆਇਆ ਹੋਏਗਾ ਔਰ ਉਹ ਇਸ ਅ, ਨੂੰ ਤੋੜ ਕੇ ਜਦੋਂ ਅੰਦਰ ਆਂਦਾ ਹੈ ਤਾਂ ਉਸ ਤੋਂ ਬਾਅਦ ਦੁਕਾਨ ਦੇ ਅੰਦਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਤਾਂ ਇਸ ਦੇ ਵਿੱਚ ਦੁਕਾਨ ਤੇ ਲੱਗਿਆ ਸਾਰਾ ਸਮਾਨ ਜਿਹੜਾ ਸੀ, ਤੁਸੀਂ ਦੇਖੋ ਕਿ ਜਿਹੜਾ ਸ਼ੋਕੇਸ ਵਾਸਤੇ ਰੱਖਿਆ ਹੁੰਦਾ ਹੈ, ਇਸ ਜਗ੍ਹਾ ਦੇ ਉੱਤੇ ਡਿਸਪਲੇ ਕੀਤੀ ਹੁੰਦੀ, ਜਿਹਦੇ ਵਿੱਚ ਸੋਨੇ ਅਤੇ ਚਾਂਦੀ ਦੇ ਜੇਵਰਾਤ ਸੀ, ਉਹ ਸਾਰੇ ਇੱਥੋਂ ਦੀ ਚੋਰੀ ਕਰ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਨਕਦੀ ਸੀ ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਸ ਦੇ ਵਿੱਚ ਉਹਨਾਂ ਵੱਲੋਂ ਆਪਣਾ ਕੈਸ਼ ਰੱਖਿਆ ਜਾਂਦਾ ਹੈ, ਉਹ ਬਾਕਸ ਵੀ ਜਿਹੜਾ ਹੈ ਚੋਰੀ ਕੀਤਾ ਜਾਂਦਾ ਹੈ। ਇਸ ਦੇ ਵਿੱਚੋਂ ਪੈਸੇ ਲੈ ਕੇ ਚਲੇ ਜਾਂਦੇ ਨੇ। ਔਰ ਉਸ ਤੋਂ ਇਲਾਵਾ ਜੋ ਵੀ ਸਮਾਨ ਹੈ, ਤੁਸੀਂ ਦੇਖੋ ਕਿ ਇੱਥੇ ਜਿਹੜੇ ਡੱਬੇ ਪਏ ਸੀ ਤਾਂ ਉਸ ਦੇ ਵਿੱਚ ਪੂਰੇ ਦੁਕਾਨ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਔਰ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਦੀ ਘਟਨਾ ਹੈ। ਕੋਈ ਐਸਾ ਇਲਾਕਾ ਨਹੀਂ ਹੈ ਜਿਹੜਾ ਕੋਈ ਸਲਮ ਇਲਾਕਾ ਹੋਵੇ, ਜਿੱਥੇ ਕਿ ਆਵਾਜਾਈ ਬਹੁਤ ਘੱਟ ਹੋਵੇ, ਜਾਂ ਕੋਈ ਰਿਮੋਟ ਏਰੀਆ ਹੋਵੇ ਜਿੱਥੇ ਕਿ ਜਿਹੜਾ ਹੈ ਕਿ ਹੋਵੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਿਲਡਿੰਗ ਦੇ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਹੈ ਔਰ ਇਸ ਵਗਦੇ ਹਾਲਾਤ ਦੇ ਵਿੱਚ ਜਿਸ ਤਰੀਕੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤਾਂ ਸਾਫ਼ ਤੌਰ ਦੇ ਉੱਤੇ ਪ੍ਰਸ਼ਾਸਨ ਤੰਤਰ ਦੇ ਉੱਤੇ ਸਵਾਲ ਖੜੇ ਹੁੰਦੇ ਨੇ। ਹੁਣ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਆਖਿਰਕਾਰ ਵਾਰਦਾਤ ਕਿਵੇਂ ਹੋਈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਸੰਨ ਲੱਗੀ ਹੈ, ਇਸ ਦੇ ਨਾਲ ਇੱਕ ਅ, ਦੀਵਾਰ ਹੈ, ਜਿਸ ਜਿਹੜੀ ਜਿਸ ਦੀਵਾਰ ਨੂੰ ਤੋੜਿਆ ਗਿਆ ਹੈ, ਉਹਦੇ ਵਿੱਚੋਂ ਉੱਪਰ ਜਾਣ ਦਾ ਰਸਤਾ ਹੈ ਔਰ ਉਸ ਉੱਪਰ ਜਾਣ ਦੇ ਰਸਤੇ ਦੇ ਵਿੱਚੋਂ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਸੰਨ ਲਾ ਕੇ ਜਿਹੜਾ ਹੈ ਇਸ ਨੂੰ ਤੋੜ ਭੰਨ ਕੀਤੀ ਗਈ ਹੈ। ਤੇ ਸਾਡੇ ਨਾਲ ਦੁਕਾਨ ਦੇ ਮਾਲਕ ਮੌਜੂਦ ਨੇ। ਸਰ, ਅ, ਕੀ ਕਹਿਣਾ ਚਾਹੋਗੇ, ਕੀ ਹੋਇਆ ਘਟਨਾ, ਤੁਹਾਨੂੰ ਕਿਵੇਂ ਪਤਾ ਚੱਲਿਆ ਤੇ ਕੀ ਨੁਕਸਾਨ ਦਾ ਜਿਹੜਾ ਖਦਸ਼ਾ ਤੁਹਾਡੇ ਵੱਲੋਂ ਜ਼ਾਹਰ ਕੀਤਾ ਜਾ ਰਿਹਾ?
ਅਸੀਂ ਸਵੇਰੇ ਦੁਕਾਨ ਤੇ ਆਏ ਹਾਂ ਜੀ। ਜਦੋਂ ਦੁਕਾਨ ਖੋਲ੍ਹੀ ਆ ਤੇ ਆ ਕੇ ਦੇਖਿਆ ਖਲਾਰਾ ਪਿਆ ਸੀ। ਜਦੋਂ ਸਾਈਡ ਤੇ ਦੇਖਿਆ ਸੰਨ ਲੱਗੀ ਸੀ ਤੇ ਉਸੇ ਵੇਲੇ ਮੈਂ ਆਪਣੇ ਮੇਰੇ ਪਾਰਟਨਰ ਨੇ ਮਨੀਸ਼ ਬੈਲ, ਉਹਨਾਂ ਨੂੰ ਫੋਨ ਕੀਤਾ। ਫਿਰ ਅਸੀਂ ਦੋਨਾਂ ਚੈੱਕ ਕੀਤਾ ਵੀ ਕੀ ਕੀ ਸਾਡਾ ਗਿਆ ਵਾ। ਪੰਦਰਾਂ ਤੋਂ ਸੋਲਾਂ ਬਾਕਸ ਸਾਡੇ ਇੱਥੇ ਚਾਂਦੀ ਦੇ ਬਾਹਰ ਪਏ ਹੁੰਦੇ, ਉਹ ਸਾਰੇ ਦੇ ਸਾਰੇ ਉਹਨਾਂ ਨੇ ਚੱਕ ਕੇ ਖਾਲੀ ਕਰਕੇ ਪਿੱਛੇ ਰੱਖੇ ਆ ਤੇ ਉਹਦੇ ਜਿਹੜੇ ਬਾਕਸਸ ਖਾਲੀ ਆ, ਉਹਦੀ ਬੈਕ ਸਾਈਡ ਦੇ ਉੱਪਰ ਦੀਵਾਰ ਆ, ਉੱਥੇ ਪਏ ਆ। ਇਹਦੇ ਉੱਪਰ ਸਾਰਾ ਜਿਹੜੀ ਡਿਸਪਲੇ ਦੇ ਵਿੱਚ ਚਾਂਦੀ ਦੇ ਸਾਰੇ ਬਰਤਨ ਸੀਗੇ।
ਇਸ ਜਗ੍ਹਾ ਦੇ ਉੱਤੇ?
ਹਾਂਜੀ, ਸਾਰੇ ਦੇ ਸਾਰੇ ਬਰਤਨ। ਉੱਥੇ ਸਾਡੇ ਗੋਲਡ ਦੇ ਫਰੇਮ ਸੀਗੇ ਸਾਰੇ, ਉਹ ਸਾਰੇ ਦੇ ਸਾਰੇ ਉਹ ਲੈ ਗਏ, ਆਪਣੇ ਨਾਲ ਲੈ ਗਏ ਆ। ਲਗਭਗ ਸਾਨੂੰ ਜਿੱਥੋਂ ਤੱਕ ਆਈਡੀਆ ਸਾਡਾ ਵੀਹ ਤੋਂ ਪੱਚੀ ਲੱਖ ਜਾਂ ਤੀਹ ਲੱਖ ਦਾ, ਅਸੀਂ ਆਈਡੀ ਕੋਈ ਐਸਟੀਮੇਟ ਹੀ ਆ, ਅਸੀਂ ਚੰਗੀ ਤਰ੍ਹਾਂ ਅਸੀਂ ਹਿਸਾਬ ਕਿਤਾਬ ਕੋਈ ਨਹੀਂ ਲਗਾਇਆ। ਵੀਹ ਤੋਂ ਪੱਚੀ ਲੱਖ ਆਈਡੀਆ ਹੀ ਆ ਵੀ ਸਾਡਾ ਜਿਹੜਾ ਨੁਕਸਾਨ ਹੋਇਆ।
ਪਰ ਇੱਕ ਪਾਸੇ ਕਿਹਾ ਜਾ ਰਿਹਾ ਸ਼ਹਿਰ 'ਚ ਸੁਰੱਖਿਆ ਪੂਰੀ ਹੈ ਤੇ ਦੂਜੇ ਬੰਨੇ ਇਸ ਤਰ੍ਹਾਂ ਦੇ ਹਾਲਾਤ।
ਇਹਦੇ ਬਾਰੇ ਮੈਂ ਕੀ ਕਹਿ ਸਕਦਾ ਜੀ, ਸਾਡੇ ਜੋ ਨੁਕਸਾਨ ਹੋਇਆ ਸਾਨੂੰ ਤਾਂ ਉਹ ਦਿਖਦੇ ਪਿਆ ਨਾ। ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਜਿਹੜੀ ਆਪਣੀ ਜਿਹੜੇ ਸਖਤੀ ਕੀਤੀ ਜਾਵੇ, ਥੋੜ੍ਹਾ ਰਾਊਂਡ ਜ਼ਿਆਦਾ ਲਾਏ ਜਾਣ, ਠੀਕ ਹੈ, ਤਾਂ ਕਿ ਮਜੀਠਾ ਰੋਡ ਏਰੀਆ ਪੈਂਦਾ ਸੀ।
ਸਖਤੀ ਏਰੀਆ ਕਿਹੜਾ ਪੈਂਦਾ ਜੀ ਇਹ? ਮਜੀਠਾ ਰੋਡ ਤੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਸਨ?
ਸੀਸੀਟੀਵੀ ਕੈਮਰੇ ਲੱਗੇ ਆ, ਲੇਕਿਨ ਉਹ ਡੀਵੀਆਰ ਹੀ ਲੈ ਕੇ ਚੁੱਕ ਕੇ ਜੀ।
ਸੀਸੀਟੀਵੀ ਕੈਮਰੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ। ਇਸ ਵੇਲੇ ਜਿਹੜੇ ਸੀਸੀਟੀਵੀ ਕੈਮਰਾਜ਼ ਤੁਹਾਨੂੰ ਨਜ਼ਰ ਆ ਰਹੇ ਨੇ, ਉਹ ਸੀਸੀਟੀਵੀ ਕੈਮਰਾ ਜ਼ਰੂਰ ਲੱਗੇ ਸਨ, ਲੇਕਿਨ ਇਸ ਦਾ ਜਿਹੜਾ ਡੀਵੀਆਰ, ਜਿਹਦੇ ਵਿੱਚ ਕਿ ਸਾਰੀ ਰਿਕਾਰਡਿੰਗ ਕੀਤੀ ਜਾਂਦੀ ਹੈ, ਉਹ ਲੈ ਕੇ ਜਿਹੜੇ ਨੇ ਉਹ ਲੁਟੇਰੇ ਜਿਹੜੇ ਨੇ ਫਰਾਰ ਹੋ ਗਏ। ਤਾਂ ਇਸ ਦੁਕਾਨ ਦੇ ਵਿੱਚ ਲੱਖਾਂ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਮੰਗ ਇੱਕੋ ਕੀਤੀ ਜਾ ਰਹੀ ਹੈ ਪਰਿਵਾਰ ਵਾਲਿਆਂ ਕੋਲ ਕਿ ਇਸ ਦੇ ਵਿੱਚ ਪ- ਅ, ਤੁਹਾਨੂੰ ਰਿਕਵਰੀ ਕੀਤੀ ਜਾਵੇ। ਪੁਲਿਸ ਦੇ ਅਧਿਕਾਰੀ ਆਏ ਸੀ, ਕੀ ਕਿਹਾ ਉਹਨਾਂ ਨੇ?
ਬਿਲਕੁਲ, ਸਾਰੇ ਅਧਿਕਾਰੀ ਆਏ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਜਿੰਨੀ ਜਲਦੀ ਤੋਂ ਜਲਦੀ ਲੁਟੇਰਿਆਂ ਨੂੰ ਲੱਭ ਕੇ ਤੁਹਾਡਾ ਸਮਾਨ ਵਾਪਸ ਕੀਤਾ ਜਾਵੇ।
ਪਰ ਤੁਹਾਨੂੰ ਲੱਗਦਾ ਕਿਸੇ ਤੇ ਸ਼ੱਕ ਹੈਗਾ ਕਿਸੇ ਤੇ?
ਅ, ਹਜੇ ਤੱਕ ਕੋਈ ਨਹੀਂ ਆ, ਲੇਕਿਨ ਅਸੀਂ ਡਿਟੇਲਸ ਵਗੈਰਾ ਸਾਰੀ ਪੁਲਿਸ ਨੂੰ ਦੇ ਦਿੱਤੀ ਆ। ਬਾਕੀ ਦੇਖੋ।
ਕੋਈ ਤੁਹਾਨੂੰ ਥ੍ਰੈਟ ਆਈ ਹੋਵੇ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ?
ਨੋ, ਕਿਸੇ ਤਰ੍ਹਾਂ ਦੀ ਕੋਈ ਥ੍ਰੈਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਕੋਈ ਸਾਨੂੰ ਇਹ ਵੀ ਨਹੀਂ ਲੱਗਾ ਕਦੀ ਕੋਈ ਸਾਡੀ ਕਿਸੇ ਨੇ ਰੇਕੀ ਕੀਤੀ ਹੈ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਪਤਾ ਨਹੀਂ ਇਹਦੇ ਬਾਰੇ। ਲੇਕਿਨ ਹਾਂ, ਇੱਕ ਅੱਧਾ ਦਿਨ ਸਾਨੂੰ ਮਿਲੂਗਾ, ਸ਼ਾਇਦ ਸਾਨੂੰ ਕੁਛ ਨਾ ਕੁਛ ਪਤਾ ਲੱਗੇ ਇਹਦੇ ਬਾਰੇ।
ਕੋਈ ਸ਼ੱਕੀ ਬੰਦੇ, ਕੋਈ ਇਸ ਤਰ੍ਹਾਂ ਦੀ ਕੋਈ ਨਹੀਂ ਆਏ?
ਨੋ ਨੋ, ਕੋਈ ਹਜੇ ਤੱਕ ਕੁਛ ਨਹੀਂ, ਸਾਨੂੰ ਕੋਈ ਪਤਾ ਨਹੀਂ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਦੁਕਾਨ ਤੇ ਖੜੇ ਹਾਂ, ਤਾਂ ਬਿਲਕੁਲ ਤੁਸੀਂ ਦੇਖੋ ਕਿ ਸੰਨ ਲਾ ਕੇ ਇਸ ਦੁਕਾਨ ਨੂੰ ਭੰਨਿਆ ਗਿਆ ਹੈ। ਤਾਂ ਇੱਕ ਵਾਰ ਫੇਰ ਤੁਹਾਨੂੰ ਤਸਵੀਰ ਤੁਹਾਨੂੰ ਉਸ ਸੰਨ ਦੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਔਰ ਤੁਸੀਂ ਵੇਖੋ ਕਿ ਕਿੰਨੀ ਚਤੁਰਾਈ ਦੇ ਨਾਲ ਉਹ ਰਾਤ ਵੇਲੇ ਜਿਹੜਾ ਹੈ ਇਸ ਵੇਲੇ ਗੇਟ ਖੋਲ੍ਹਿਆ ਗਿਆ ਔਰ ਗੇਟ ਤੋੜ ਕੇ ਜਿਹੜਾ ਹੈ ਉਹ ਸ਼ਖਸ ਅੰਦਰ ਆਉਂਦੇ ਨੇ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤਾਂ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸਾਡੇ ਨਾਲ ਅਨਿਲ ਕੁਮਾਰ ਜੀ ਮੌਜੂਦ ਨੇ। ਸਰ, ਕੀ ਮਾਮਲਾ ਹੈਗਾ ਜੀ ਜਿਹੜੀ ਇੱਥੇ ਅ, ਲੱਖਾਂ ਦੀ ਲੁੱਟ ਹੋਈ ਹੈ, ਕੀ ਡਿਟੇਲਸ ਨੇ?
ਇਹ ਇੱਕ ਆਪਣੀ ਵੇਟ ਕਰੋ।
ਜੀ।
ਕੇ ਵੀ Jweller ਹੈਗੀ ਆ ਸ਼ੋਪ, ਥੋੜ੍ਹਾ ਪਿੱਛੇ।
ਜੀ।
ਕੇ ਵੀ ਜਿਊਲਰਸ ਹੈਗੇ ਆ ਇੱਥੇ, ਉਹਨਾਂ ਦੇ ਆਪਣੇ ਓਨਰ ਹੈਗੇ ਆ ਸਰਬਜੀਤ ਸਿੰਘ ਜੀ, ਸਰਬਜੀਤ ਸਿੰਘ ਸਨ of Shri Hansraj ji.
ਹੂੰ। ਜੀ।
ਅਤੇ ਇਹਨਾਂ ਦੀ ਸ਼ੋਪ ਹੈ ਇੱਥੇ ਮਜੀਠਾ ਰੋਡ 'ਤੇ। ਤਾਂ ਇਹਨਾਂ ਰਾਤ ਕੋਈ ਡੇਢ ਕੁ ਵਜੇ ਨਾ ਇੱਕ ਚੌਵੀ 'ਤੇ ਤਿੰਨ ਪਰਸਨ ਐਂਟਰ ਕੀਤੇ ਆ। ਇਹਨਾਂ ਦੇ ਨਾਲ ਹੀ ਸ਼ੋਪ ਦੇ ਇੱਕ ਸਟੇਅਰਸ ਜਾਂਦੀਆਂ ਤਾਂ ਨੂੰ ਉੱਪਰ, ਉਹ ਈਵਨ ਲੋਕ ਸੀਗਾ, ਉਹਨੂੰ ਪਹਿਲਾਂ ਤੋੜਿਆ ਗਿਆ ਹਟਾ ਕੇ ਅਤੇ ਉਹਦੇ ਵਿੱਚੋਂ ਇਹਨਾਂ ਨੇ ਐਂਟਰ ਕਰਕੇ ਇਹਨਾਂ ਦੀ ਸ਼ੋਪ ਰਾਈਟ ਹੈਂਡ 'ਤੇ ਸੀਗੀ, ਉਹਨੂੰ ਸੰਨ ਲਗਾਈ ਗਈ ਹੈ ਔਰ ਇਹਨਾਂ ਦੇ ਨੁਕਸਾਨ ਜਿਹੜਾ ਵੈਰੀਫਾਈ ਕਰਦੇ ਪਏ ਹਾਂ ਅਸੀਂ।
ਹੂੰ। ਕਿੰਨੇ ਕੁ ਦਾ ਨੁਕਸਾਨ ਆ?
ਇਹਨਾਂ ਦੇ ਹੈਗੇ ਨੇ ਚਾਂਦੀ ਦਾ ਸਮਾਨ ਗਿਆ ਕਾਫੀ।
ਤਾਂ ਇੱਥੇ ਤੇ ਕਾਫੀ ਨਫਰੀ ਹੁੰਦੀ ਰਾਤ ਵੇਲੇ।
ਰਾਤ ਨੂੰ ਨਫਰੀ ਤਾਂ ਹੁੰਦੀ ਆ, ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਮਤਲਬ ਆਪਾਂ ਏਰੀਆ ਬਹੁਤ ਵੱਡਾ ਹੁੰਦਾ ਅਤੇ ਆਪਾਂ ਇੱਥੋਂ ਪਾਸ ਕਰਦੇ ਹਾਂ ਜਦੋਂ, ਅਤੇ ਇਹ ਸੀਗਾ ਐਕਚੁਅਲੀ ਵੀਕ ਪੁਆਇੰਟ ਇਹ ਨਿਕਲਿਆ ਕਿਉਂਕਿ ਇਹ ਦਰਵਾਜ਼ਾ ਸੀਗਾ, ਗਲੀ ਸੀਗੀ, ਉਹਦੇ ਵਿੱਚ ਅੱਗੇ ਦਰਵਾਜ਼ਾ ਆ ਗਿਆ ਜਿਹੜਾ ਉਹ ਤੋਂ ਫਿਰ ਉਹ ਜੱਜ ਨਹੀਂ ਹੋਇਆ, ਓਪਨ 'ਚ ਨਹੀਂ ਸੀਗਾ ਜਿਹੜਾ।
ਹੂੰ। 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 ਤੇ ਹੁਣ ਕੋਈ ਦੋ- ਦੋਸ਼ੀਆਂ ਦੀ ਪਛਾਣ ਹੋਈ?
ਅਸੀਂ ਕਰਦੇ ਪਏ, ਸੀ ਸੀ ਟੀ ਵੀ ਖੰਗਾਲਦੇ ਪਏ ਹਾਂ ਅਤੇ ਫ ਫੜੇ ਜਾਣਗੇ।
ਦੋਸ਼ੀ ਫੜੇ ਜਾਣਗੇ?
ਅਸੀਂ ਮਤਲਬ ਪੂਰਾ ਦੋ ਸੌ ਪਰਸੈਂਟ ਸਾਡੀ ਜਿਹੜੀ ਕੋਸ਼ਿਸ਼ ਹੈ।
ਤਾਂ ਬਿਲਕੁਲ ਪੁਲਿਸ ਵੱਲੋਂ ਇਸ ਮਾਮਲੇ 'ਚ ਕਿਹਾ ਜਾ ਰਿਹਾ ਹੈ ਕਿ ਦੋਸ਼ੀ ਫੜੇ ਜਾਣਗੇ, ਲੇਕਿਨ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਲੋਕਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਹੁਣ ਦੇਖਣਾ ਹੋਏਗਾ ਕਿ ਕਦੋਂ ਦੋਸ਼ੀ ਫੜੇ ਜਾਂਦੇ ਨੇ, ਲੇਕਿਨ ਵੱਡੀ ਵਾਰਦਾਤ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਵਾਪਰੀ ਹੈ ਕਿ ਜਿੱਥੇ ਕਿ ਕੜੇ ਸੁਰੱਖਿਆ ਜਿੱਥੇ ਸ਼ਹਿਰ 'ਚ ਚੱਲ ਰਹੇ ਨੇ ਤੇ ਲੱਖਾਂ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕੈਮਰਾਮੈਨ ਅਰਜ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।